ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਲ ਲੱਗਦੇ ਪਿੰਡ ਦੋਸਤੋ ਕੈਰੋਂ, ਆਨੰਦਪੁਰ, ਸ਼ਕਰੀ, ਨਿੱਕੀ ਸਰਹਾਲੀ ਮੰਡ ਦੋਸਤੋ ਤੇ ਵੱਡੀ ਸਰਹਾਲੀ ਮੰਡ, ਠੀਕ ਆ। ਤੇ ਇਸੇ ਤਰ੍ਹਾਂ ਜਿਹੜਾ ਬੁਰਜ ਨੱਥੂਕੇ ਥੋੜ੍ਹੀ ਦੂਰੀ ਤੇ ਪਿੰਡ ਆ ਦੋਸਤੋ। ਤੇ ਪੱਟੀ ਤੋਂ ਤਕਰੀਬਨ ਜੇਕਰ ਆਪਾਂ ਦੂਰੀ ਦੇਖੀਏ ਕੋਈ 5-4 ਕਿਲੋਮੀਟਰ ਦੀ ਦੂਰੀ ਹੈਗੀ ਹੈ ਸਾਰੀ। ਤੇ ਖਾਸ ਵਿਜ਼ਿਟ ਤੁਸੀਂ ਹੈ ਜਿਹੜੀ ਦੋਸਤੋ ਪਿੰਡ ਲੋਹਕੇ ਕਰਨੀ ਹੈਗੀ ਹੈ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਤੇ ਪਸ਼ੂ ਜਿਹੜੇ ਆ ਦੋਸਤੋ ਇਸ ਘਰੋਂ ਤੁਹਾਨੂੰ ਘੱਟੋ ਘੱਟ ਵੀ 5 ਵਹਿੜਾਂ ਦਿਖਾ ਦਾਂਗੇ ਤੇ ਇੱਕ ਤੋਕੜ ਤੇ ਅੱਗੇ AI ਜਿਹੜੀ ਆ ਦੋਸਤੋ ਡਨ ਹੋਈ ਆ। ਕੋਈ 40 ਤੋਂ ਉੱਪਰ ਦਿਨ ਦਾ ਸਮਾਂ ਹੈਗਾ। ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ। ਅੱਜ ਦੋਸਤੋ ਵੀਡੀਓ ਤਰੀਕ ਜਿਹੜੀ ਹੈਗੀ ਤੁਸੀਂ ਜ਼ਰੂਰ ਨੋਟ ਕਰ ਲਓ, 10 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਕੋਈ ਸ਼ਾਮ ਦੇ 2:45 ਵਜੇ ਦਾ, ਠੀਕ ਆ। ਤੇ ਪਸ਼ੂ 6 ਦਿਖਾਵਾਂਗੇ, 6 ਪਸ਼ੂ ਜਿਹੜੇ ਦੋਸਤੋ ਦਿਖਾਵਾਂਗੇ ਬਿਲਕੁਲ ਦੁੱਧ ਚਵਾਈ ਤੇ ਆ। ਤੇ ਚਵਾਈ ਵਾਲਾ ਪਸ਼ੂ ਜਿਹੜਾ ਦੋਸਤੋ ਤੁਸੀਂ ਤਸੱਲੀ ਦੋ ਡੰਗ ਇੱਕ ਡੰਗ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਘਰੇ ਪਹੁੰਚ ਕੇ ਜਿਹੜੀ ਚਵਾਈ ਕਰ ਸਕਦੇ ਹੋ, ਠੀਕ ਆ। ਤੇ ਰੇਟ ਭਾਅ ਪੜਤਾ ਬਿਲਕੁਲ ਇਸ ਵੀਡੀਓ ਦੇ ਵਿੱਚ ਦੱਸਿਆ ਜਾਊਗਾ ਤੇ ਵੀਡੀਓ ਦੇ ਬਿਲਕੁਲ ਐਂਡ ਤੱਕ ਬਣੇ ਰਹੋ, ਐਂਡ ਤੱਕ ਵੀਡੀਓ ਨੂੰ ਦੇਖ ਲਿਓ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਇਹਨਾਂ ਵਹਿੜਾਂ ਦੇ ਇਨਫੋਰਮੇਸ਼ਨ ਜਿਹੜੀ ਰਿਗਾਰਡਿੰਗ ਦੋਸਤੋ ਉਹ ਤੁਹਾਨੂੰ ਸਮਝ ਵਿੱਚ ਆ ਸਕੇ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਸੋ ਪੁੱਛਦੇ ਹਾਂ ਕੀ ਇਨਫੋਰਮੇਸ਼ਨ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਆਜੋ ਵੀਰ ਜੀ ਅੱਗੇ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਡੇ ਨਗਰ ਚ ਆਉਣ ਦਾ ਜੀ ਆਇਆਂ ਤੁਹਾਨੂੰ welcome.
ਬਹੁਤ ਬਹੁਤ ਮਿਹਰਬਾਨੀ, Thank you ਭਾਜੀ।
ਹਾਂਜੀ।
ਤੇ ਇੱਕ ਵੀਰ ਜੀ ਆਪਣੇ ਭੈਣ ਭਰਾਵਾਂ ਨੂੰ ਆਪਣਾ ਨਾਮ ਦੱਸ ਦਈਏ ਜੀ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਵੀਰੇ, ਪਸ਼ੂ ਵਪਾਰ ਦਾ ਕੰਮ ਆ ਤੇ ਵਹਿੜਾਂ ਮੱਝਾਂ ਨਾਰਮਲੀ ਇਸ ਘਰੇ ਆਪਣੇ ਕੋਲ ਆਉਂਦੀਆਂ ਰਹਿੰਦੀਆਂ ਨੇ ਵੀ ਛੋਟੇ ਭਾਅ ਪੜਤੇ ਵਾਲੇ ਵੀ ਛੋਟੇ ਫਾਰਮਰ ਨੇ ਲੈਣੀ ਆ, ਛੋਟੇ ਭਾਅ ਪੜਤੇ ਵੀ ਹੈਗੇ ਆ, ਠੀਕ ਆ।
ਹਾਂਜੀ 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 ਹਾਂਜੀ, ਆਉਂਦੀਆਂ ਰਹਿੰਦੀਆਂ ਜੀ। ਹਾਂਜੀ ਹਾਂਜੀ ਹਾਂਜੀ।
ਤੇ ਆਜੋ ਆਪਾਂ ਗੱਲਬਾਤ ਛੋਟੇ ਭਾਅ ਵਾਲੀ ਕਿੰਨੇ ਕੁ ਰੇਟ ਤੋਂ ਲੈ ਕੇ ਵੀਰ ਜੀ ਅੱਜ ਕਿੰਨੇ ਕੁ ਰੇਟ ਤੋਂ ਲੈ ਕੇ ਕਿੰਨੇ ਕੁ ਰੇਟ ਤੱਕ ਆਪਣੇ ਕੋਲ ਅੱਜ ਹੈਗੀਆਂ ਨੇ?
ਇਸ ਟਾਈਮ ਆਪਣੇ ਕੋਲ ਛੋਟੇ ਭਾਅ ਜੀ, ਵੱਡੇ ਕੱਲ੍ਹ ਵੇਖੇ। ਅੱਜ ਵੀਰ ਜੀ ਆਪਣੇ ਕੋਲ 35 20 ਤੋਂ ਉੱਪਰ ਹੀ ਆ ਤੇ 35 ਦੀ ਰੇਂਜ 'ਚ ਵੀ ਹੈਗੀ ਆ।
ਹਾਂਜੀ ਠੀਕ ਆ, 20 ਤੋਂ ਲੈ ਕੇ 35,000 ਤੱਕ ਵਹਿੜਾਂ ਹੈਗੀਆਂ ਨੇ, ਠੀਕ ਆ।
ਹਾਂਜੀ ਹਾਂਜੀ ਹੈਗੀ ਹੈਗੀ। ਹਾਂਜੀ
ਤੇ ਆਜੋ ਇੱਕ ਆਪਣੇ ਕੋਲ ਜਿਹੜੀ ਇਹ ਝੋਟੀ ਆ ਜੀ, ਇਹ ਵੀ ਮੈਨੂੰ ਲੱਗਦਾ ਵੀ ਤੋਕੜ ਗੱਭਣ।
ਹਾਂਜੀ, ਤੋਕੜ ਤੇ ਕੋਈ 42 ਦਿਨ ਇਹਨੂੰ ਗਾਂਹ ਹੋ ਗਏ।
ਹਾਂਜੀ, ਤੇ 40-41 ਦਿਨ ਬਣੀ ਨੂੰ ਵੀ ਹੋ ਗਏ ਆ।
ਹਾਂ ਹਾਂਜੀ, ਬੜੀ ਹਾਂਜੀ ਹਾਂਜੀ ਹਾਂਜੀ।
AI ਹੋ ਗਈ ਸੀਗੀ, AI ਹੋਈ ਹੈ ਨਾ ਜੀ। ਤੇ ਝੋਟੀ ਸੂਆ ਮੈਨੂੰ ਲੱਗਦਾ ਕਿ ਦੂਜੇ ਲਈ ਗੱਭਣਾ,
ਦੂਜਾ ਵੀਰ ਜੀ ਅਜੇ ਜਵਾਨ ਨਹੀਂ ਹੋਈ, ਛਿੱਗੀ ਚੋਣ ਦੇ।
ਠੀਕ ਆ।
ਹਾਂਜੀ
ਹਜੇ ਛਿੱਗੀਆਂ 'ਚ ਆਉਂਦੀ ਆ ਦੋਸਤੋ ਤੇ ਜਵਾਨ ਨਹੀਂ ਹੋਈਗੀ, ਠੀਕ ਆ। ਬਾਕੀ ਜਵਾਨ ਤੁਸੀਂ ਮੰਨ ਲਓ ਚਾਹੇ ਜਵਾਨ ਨਹੀਂ ਹੋਈਗੀ, ਬਾਕੀ ਦੋ ਅੱਗੇ ਸੈਕਿੰਡ ਟਾਈਮਰ ਜਿਹੜੀ ਆ ਦੂਜੇ ਸੂਬੇ ਲਈ ਗੱਭਣ ਆ। ਤੇ ਹੁਣ ਜਿਹੜਾ ਪਹਿਲਾ ਸੂਆ ਚੱਲਣ ਡਿਆ।
ਹਾਂਜੀ ਹਾਂਜੀ
ਤੇ ਹੁਣ ਭਾਜੀ ਦੁੱਧ ਦੋਨੋਂ ਟਾਈਮ ਮਿਲਦੀ ਆ ਤੇ ਕਿੰਨਾ ਕੁ ਹੋਊਗਾ ਮਿਲਕ?
ਹਾਂਜੀ, ਦੋਵੇਂ ਟਾਈਮ। ਹੁਣ ਦੁੱਧ ਵੀਰ ਜੀ 6 ਕਿਲੋ ਆ। ਇਹ ਨਾ ਪਰਸੋਂ ਪਾਈ, ਅੱਜ ਥੋੜਾ ਜੀ ਲੱਗਾ, ਡਿੰਗਰੀ ਰਹੀ ਆ ਦਿਹਾੜੀ 'ਚ, ਤੇ ਉਸ ਤਰ੍ਹਾਂ ਦੁੱਧ 7 ਕਿਲੋ ਸੀ।
6 ਕਿਲੋ। ਹਾਂਜੀ
ਤੇ ਹੁਣ 6 ਕਿਲੋ ਦੇ ਦੁੱਧ ਹੈਗਾ।
ਠੀਕ ਆ। ਆਪਣੇ ਕੋਲ ਆਈ ਮਤਲਬ ਕੱਲ੍ਹ ਹੀ ਆ।
ਹਾਂ, ਪਰਸੋਂ ਆਈ ਜੀ, ਅੱਜ ਤੀਜਾ ਦਿਨ।
ਠੀਕ ਆ, ਉਹ ਇੱਕ ਦੋ ਦਿਨ ਪਸ਼ੂ ਕਰ ਵੀ ਜਾਂਦਾ, ਥਾਂ ਦਾ ਟਿਕਾਣਾ ਜੀ ਲੱਗਦਾ ਜਦੋਂ, ਤੇ ਆਟੋਮੈਟਿਕ ਦੁੱਧ ਕਿਲੋ ਖੰਡ ਦਾ ਫਰਕ ਪੈ ਗਿਆ ਹੋਊਗਾ।
ਕਰ ਜਾਂਦਾ। ਹਾਂਜੀ, ਪੈ ਜਾਂਦਾ ਫਿਰ।
ਤੇ ਹੁਣ 6 7 6 7।
ਹਾਂਜੀ, 6 ਖੁੱਲ੍ਹਾ ਹੈਗਾ ਜੀ।
6 ਖੁੱਲ੍ਹਾ ਹੈ।
ਹਾਂਜੀ,
ਤੇ ਤਾਜ਼ੀ ਦਾ ਦੁੱਧ ਹੋਇਆ ਹੈਗਾ ਸੀ ਕੋਈ ਵਧੀਆ ਕੋਈ?
ਇਹ ਉਹਨਾਂ ਦੇ 25 20 ਲੀਟਰ ਵੀ ਦੁੱਧ ਦੱਸਿਆ ਵੀ 20 ਲੀਟਰ ਅਸੀਂ ਦੁੱਧ ਚੋਇਆ।
ਅੱਛਾ ਜੀ, ਚਲੋ ਬਾਕੀ ਅਗਲੇ ਦੇ ਦੱਸਣ ਦੇ ਮੁਤਾਬਕ ਆ ਜੀ।
ਹਾਂਜੀ ਹਾਂਜੀ
ਤੇ ਫਿਲਹਾਲ ਜਿਹੜਾ ਅੱਜ ਹੈਗਾ ਆਪਾਂ ਉਹਦੇ ਅਕੋਰਡਿੰਗ ਹੀ ਗੱਲ ਕਰਾਂਗੇ ਵੀ ਤੋਕੜ ਦੇ ਥੱਲੇ ਜਿੰਨਾ ਦੁੱਧ ਆ ਤੇ ਅੱਗੇ ਸੂਬੇ ਲਈ ਜਿਹੜੀ ਦੋਸਤੋ ਗੱਭਣ ਵੀ ਹੈਗੀ ਆ, ਪਰ ਹਜੇ ਇਹ ਮਤਲਬ ਕਿ ਆਪਾਂ ਇਹ ਨਹੀਂ ਕਹਿ ਸਕਦੇ ਵੀ ਗਰੰਟੀ ਨਹੀਂ ਗੀ, ਠੀਕ ਆ।
ਹਾਂਜੀ, ਦੱਸਣ ਦੇ ਆ। ਹਾਂਜੀ ਹਾਂਜੀ ਹਾਂਜੀ, ਅਜੇ ਨਾ। ਹਾਂਜੀ, 20 ਦਿਨਾਂ ਤੱਕ ਚੈੱਕ ਹੋ ਜਾਊਗੀ।
ਹਜੇ 20 ਦਿਨਾਂ ਤੱਕ ਚੈੱਕ ਹੋ ਜਾਊਗੀ, 60 ਕੁ ਦਿਨਾਂ ਦੀ, 2 ਕੁ ਮਹੀਨੇ, 2 ਮਹੀਨੇ ਪਲੱਸ ਜਿਹੜੀ ਚੈੱਕ ਹੋ ਜਾਊਗੀ।
ਹਾਂਜੀ,
ਤੇ ਬਾਕੀ ਚਵਾਈ ਚਵੂਈ ਚੰਗੀ?
ਚਵਾਈ ਓਕੇ ਵੀਰ ਜੀ, ਪੋਲੀ ਆ, ਵਧੀਆ, ਕੋਈ ਪੂਰ ਛਟਾ ਨਹੀਂ।
ਅੱਛਾ ਜੀ, ਠੀਕ ਆ, ਠੀਕ ਆ, ਬਿਲਕੁਲ ਇੱਕ ਸਾਰ ਜਿਹੜਾ ਪਸਮਾ ਤੇ ਚਵਾ ਹੈ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਖੋਲ ਕੇ ਦਿਖਾਈਏ ਵੀਰ। ਸੋ ਝੋਟੀ ਜਿਹੜੀ ਆ ਦੋਸਤੋ ਪਸੰਦ ਆਊਗੀ ਤੁਹਾਨੂੰ, ਬਿਲਕੁਲ ਕੁੰਡੀ ਚੂਰ ਆ ਤੇ ਵੇਲ ਬੂਲ ਵੇਖੋਗੇ ਤੁਸੀਂ, ਲੰਬਾਈ ਪੂਰੀ ਆ, ਠੀਕ ਆ। ਤੇ ਹੈ ਇੱਕ ਰੰਗ ਹੀ ਆ, ਬਾਕੀ ਥੋੜ੍ਹੇ ਪੂਛ ਦੇ ਵਿੱਚ ਵਾਲ ਆਪਾਂ ਕਹਿ ਸਕਦੇ ਹਾਂ ਵੀ ਵਾਈਟ ਹੈਗੇ ਥੱਲੇ। ਆਹ ਦੇਖੋ, ਠੀਕ ਆ। ਹਵਾਨੇ ਦੀ ਜਿਹੜੀ ਬਣਤਰ ਆ ਦੋਸਤੋ ਚੰਗੀ ਆ, ਠੀਕ ਆ। ਕਿਉਂਕਿ ਹੁਣ ਆਪਾਂ ਗੱਲ ਕਰੀਏ ਤਾਂ ਸਮਾਂ ਜਿਹੜਾ ਤੋਕੜ ਦਾ ਹੈ, ਠੀਕ ਆ, ਵੀ 6-7 ਦੇ ਦਰਮਿਆਨ ਆ। ਪੀਕ ਤੇ ਬੇਸ਼ੱਕ ਘਰ ਵਾਲਿਆਂ ਨੇ ਜਿੰਨਾ ਅੱਗੋਂ ਮਰਜ਼ੀ ਕਿਹਾ ਹੋਵੇ, ਪਰ ਉਹ ਤੁਸੀਂ ਆਪਦਾ ਮੰਨ ਸਕਦੇ ਹੋ, ਘਰੇ ਆ ਕੇ ਵੇਖ ਸਕਦੇ ਹੋ ਵੀ ਜਿਹੋ ਜਿਹਾ ਦੋਸਤੋ ਲੜ ਲੁੜ ਹੈਗੀ ਆ, ਢਿੱਲਾ ਹਵਾਨੇ ਦੀਆਂ, ਤੇ ਥੋੜ੍ਹਾ ਜਿਹਾ ਪੁੱਜ ਕੇ ਕਹਿ ਲਈਏ ਵੀ ਜਾਂ ਸਮਾਂ ਗਵਾ ਕੇ ਜਾਂ ਥੋੜ੍ਹਾ ਜਿਹਾ ਅੱਗੇ ਲੇਟ ਬਣੀ ਆ, ਠੀਕ ਆ। ਹੋ ਸਕਦਾ ਸੂਈ ਨੂੰ ਬਾਈ ਟਾਈਮ ਵਾਹਵਾ ਹੋ ਗਿਆ ਹੋਵੇ ਕੋਈ 6-7 ਮਹੀਨੇ।
ਸੋਈ ਨੂੰ ਵੀ ਹੋਈ ਗਏ 6-7 ਮਹੀਨੇ। ਬਾਕੀ ਇਹਨਾਂ ਉਹਨਾਂ ਗਰੰਟੀ ਦਿੱਤੀ ਹੈ, ਜੇ ਉਹੋ ਜਿਹੀ ਗੱਲ ਹੋਵੇ ਕੋਈ ਆਂਦੇ ਆਉਂਦੇ ਵੀਰ ਜੀ ਘਰੇ ਰੱਖਣਗੇ, ਝੋਟੀ ਆਉਂਦੀ ਸਾਨੂੰ ਜਦੋਂ 20 ਦਿਨ ਰਹਿਣਗੇ ਫਿਰ ਝੋਟੀ ਲੈ ਜਾਂਗੇ। ਹਾਂਜੀ, ਆਂਦੇ 1.5 ਲੱਖ ਦੀ ਝੋਟੀ ਫੇਰ ਪਾਵਾਂਗੇ।
ਬਿਲਕੁਲ
ਹਾਂਜੀ, ਜੇ ਘਰੇ ਟਿਕਾਵੇਂਗੇ।
ਬਿਲਕੁਲ ਜੀ, ਬਿਲਕੁਲ। ਨਹੀਂ ਜੀ, ਇਹੋ ਜਿਹੀ ਵੈਸੇ ਚਲੋ ਝੋਟੀ ਦਾ ਕੋਈ ਮੁੱਲ ਨਹੀਂਗਾ, ਜਦੋਂ ਬਿਲਕੁਲ ਤਾਜ਼ੀਆਂ ਝੋਟੀਆਂ ਹੋਣ ਤੇ ਐਨ ਸਿਰੇ ਤੇ
ਹਾਂਜੀ, 1.70 ਦੀ ਖਰੀਦ ਹੈ ਉਹਨਾਂ ਦੀ ਸੱਜਰ।
ਸੱਜਰ।
ਹਾਂਜੀ, 20 ਲੀਟਰ ਦੁੱਧ। ਹਾਂਜੀ ਹਾਂਜੀ,
ਠੀਕ ਆ। ਅੱਜ ਫਿਲਹਾਲ ਗੁਰਪ੍ਰੀਤ ਵੀਰੇ ਆਪਾਂ ਅੱਜ ਕਿੰਨੇ ਦੀ ਦੇ ਰਹੇ ਹਾਂ ਤੋਕੜ?
ਅੱਜ ਵੀਰ ਜੀ ਮੁੱਲ ਤੇ 62,000 ਰੁਪਈਆ, 60,000 ਚੋਂ 100 ਖੰਡ ਛੋਟ ਹੋ ਜੀ।
ਹਾਂਜੀ, 60 ਦੇ ਵਿੱਚੋਂ।
ਹਾਂਜੀ ਹਾਂਜੀ,
ਠੀਕ ਹੈ ਜੀ। ਬਾਕੀ ਅੱਗੋਂ ਚਲੋ ਨਿਕਲ ਆਉਂਦੀ ਹੈ, ਕਿਸੇ ਦੀ ਕਿਸਮਤ ਆ ਜੀ।
ਚਲੋ ਕਿਸਮਤ ਹੈ ਵੀਰ ਜੀ।
ਬਿਲਕੁਲ ਬਿਲਕੁਲ।
ਹਾਂਜੀ
ਤੇ ਆਹ ਭਰਾਓ ਝੋਟੀ ਆ, ਠੀਕ ਆ, ਤੇ ਪੂਰੀ ਇਨਫੋਰਮੇਸ਼ਨ ਆ ਗੱਲਬਾਤ ਜੇ, ਤੇ 60,000 ਦੇ ਵਿੱਚੋਂ ਜਿਹੜੀ ਆ ਉਹ ਛੋਟ ਹੋ ਜੂਗੀ, ਠੀਕ ਆ। ਤੇ ਬਾਕੀ ਪਸੰਦ ਆਊਗੀ ਤੁਹਾਨੂੰ, ਪਸੰਦ ਆਈ ਚੀਜ਼ ਦੀ ਤੁਸੀਂ ਵੀ ਤਸੱਲੀ ਕਰਨੀ ਆ ਆਪਦੀ, ਬਿਲਕੁਲ ਨਿਰਖ ਪਰਖ ਕਰਕੇ ਪਸ਼ੂ ਤੋਂ ਬਾਅਦ ਤੁਹਾਨੂੰ ਵਹਿੜਾਂ ਹੈਗੀਆਂ ਪੰਜੇ ਨਗ ਦਿਖਾ ਦਾਂਗੇ, ਠੀਕ ਆ। ਤੇ ਰੇਟ ਵੀ ਬਿਲਕੁਲ ਭਾਅ ਪੜ ਤੇ ਜਾਇਜ਼ ਨੇ। ਜਿਸ ਵੀਰ ਨੇ ਕਿ ਗਰਮੀ ਦੇ ਲਈ ਤੁਸੀਂ ਲੱਭ ਰਹੇ ਹੋ ਵਹਿੜਾਂ, ਠੀਕ ਆ, ਬਿਲਕੁਲ ਥੋੜ੍ਹੇ ਪੈਸੇ ਲਾਉਣੇ ਆ, ਉਹਨਾਂ ਲਈ ਆ ਖਾਸ ਤੌਰ ਤੇ। ਅੱਛਾ ਭਾਜੀ, ਪਹਿਲੇ ਨੰਬਰ ਤੇ ਵਾਈਟ ਚਿੱਟੇ ਰੰਗ ਦੇ ਵਿੱਚ ਜਰਸੀ ਆ ਗਈ ਜੀ।
ਹਾਂਜੀ, ਇਹ ਜਰਸੀ ਪਿਓਰ ਜੀ।
ਅੱਛਾ ਜੀ, ਵਾਈਟ ਰੰਗ 'ਚ ਆ ਗਈ ਜਰਸੀ ਹੈ।
ਹਾਂਜੀ ਹਾਂਜੀ, ਵੈਟ ਜਾ।
ਤੇ ਡਿਟੇਲ ਇਹਦੀ ਕੀ, ਸੂਆ ਕਿੰਨਵਾਂ ਸੂਈ ਆ?
ਸੂਆ ਵੀਰ ਜੀ ਦੂਜਾ।
ਦੂਜਾ ਸੂਆ।
ਹਾਂਜੀ, ਵੱਛੀ ਆ ਮਗਰ।
ਦਿਨ ਕਿੰਨੇ ਕੁ ਹੋ ਗਏ ਹੋਣਗੇ?
ਇਹਨੂੰ 15 ਕੁ ਦਿਨ ਹੋ ਗਏ ਸੀ।
15 ਕੁ ਦਿਨ। ਆਹ ਬੱਚਾ ਆ ਗਿਆ ਜੀ, ਆਹ ਫੀਮੇਲ ਕਾਫ ਆ ਜੀ, ਆਹ ਵੱਛੀ ਆ, ਠੀਕ ਆ।
ਹਾਂਜੀ,
ਆਹ ਵੇਖੋ, ਮਾੜਾ ਠਾ ਕੇ ਤੁਹਾਨੂੰ ਦਿਖਾਉਣੇ ਆ। ਆਹ ਵੱਛੀ ਆ, ਠੀਕ ਆ, ਜਰਸੀ ਬਰੀਡ ਦੇ ਵਿੱਚ ਆ ਦੋਸਤੋ, ਵਾਈਟ ਰੰਗ ਆ। ਤੇ ਆਹ ਮਗਰ ਤੁਸੀਂ ਵੇਖ ਸਕਦੇ ਥੋੜ੍ਹਾ ਜਿਹਾ ਕ੍ਰੋਸ।
ਪਹਿਲੋਂ ਰੰਗ ਇਹਦਾ ਵੀ ਚਿੱਟਾ ਸੀ, ਹੁਣ ਲਾਲ ਕਰ ਰਹੀ।
ਹਾਂ ਠੀਕ ਆ।
ਹਾਂਜੀ
ਮਗਰ ਵੀ ਜਿਹੜੀ ਦੋਸਤੋ ਬੱਚੀ ਆ ਉਹ ਫੀਮੇਲ ਕਾਫ ਆ, ਵੱਛੀ ਆ ਮਗਰ, ਤੇ ਆਪ ਵੀ ਵੱਛੀ ਆ, ਠੀਕ ਆ। ਤੇ ਸੂਆ ਦੂਜਾ ਹੀ ਨਾ ਜੀ ਇਹ?
ਹਾਂਜੀ, ਦੂਜਾ।
ਦੂਜਾ ਸੂਆ।
ਦੇ ਦਿਨ 15 ਕੁ ਹੋ ਗਏ ਆ।
ਹਾਂਜੀ, 15।
ਤੇ ਹੁਣ ਦੁੱਧ ਮੌਜੂਦਾ ਹਾਜ਼ਰ ਕਿੰਨਾ?
ਦੁੱਧ ਵੀਰ ਜੀ ਜਿਹੜਾ ਸਹੀ ਦੁੱਧ ਹੈ ਨਾ ਗਰੰਟੀ ਵਾਲਾ 9 ਕਿਲੋ ਵਾ ਤੇ 7-5 ਫੈਂਟ ਜੀ।
ਹਾਂਜੀ ਹਾਂਜੀ, 7-5, ਹੁਣ 9 ਕਿਲੋ ਆ।
ਹਾਂਜੀ, 7-5 ਫੈਂਟ ਦੁੱਧ ਮੱਝਾਂ ਤੋਂ ਵੀ ਉੱਤੇ ਸੰਘਣਾ ਵਾ। ਹਾਂਜੀ,
ਆਹ ਵੇਖੋ ਭਰਾਵੋ ਵੀ 9 ਕਿਲੋ ਦੁੱਧ ਆ ਵੀ ਜਿਹੜਾ ਹਾਜ਼ਰ ਆ, ਠੀਕ ਆ। ਤੇ ਅੱਜ 15ਵੇਂ ਦਿਨ ਮੈਲਿਓ ਮਾਹਾਂ ਤੁਸੀਂ ਲਾ ਸਕਦੇ, ਮੈਲਿਓ ਚੱਲੀ ਆ, ਸਟਾਰਟ ਹੀ ਆ।
ਪੱਠੇ ਨਹੀਂ ਨਾ ਹੈਗੇ, ਤੂੜੀ ਵੀ ਥੋੜੀ ਉਹੋ ਜਿਹੀ, ਪੱਠੇ ਹੁੰਦੇ ਫਿਰ ਤੇ ਚਲੋ।
ਠੀਕ ਆ। ਆਹ ਫੇਸ ਕੁਆਲਿਟੀ ਜੇ ਵਾਈਟ ਰੰਗ ਦੇ ਵਿੱਚ ਆ, ਠੀਕ ਆ। ਅਕਸਰ ਆਪਾਂ ਬਲੈਕ ਦੇ ਵਿੱਚ ਥੋੜ੍ਹੀਆਂ ਜਿਹੀਆਂ ਜਾਂ ਗ੍ਰੇ ਦੇ ਵਿੱਚ ਜਾਂ ਰੈੱਡ ਦੇ ਵਿੱਚ ਜਰਸੀਆਂ ਦੇਖਦੇ ਆ, ਇਹ ਵਾਈਟ ਰੰਗ ਆ, ਠੀਕ ਆ, ਪਿਓਰ ਵਾਈਟ ਜਾਂ ਰੰਗ ਹੈਗਾ, ਠੀਕ ਆ। ਆਹ ਦੇਖੋ, ਤੇ ਚਵਾ ਚੂ ਸੋਹਣਾ ਲੱਗਾ ਵੀਰ,
ਵੀਰ ਜੀ ਓਕੇ, ਠੰਡੀ ਧੀਰੀ, ਕੋਈ ਨਿਆਣੇ ਬੰਦੇ ਦੀ ਲੋੜ ਨਹੀਂ।
ਠੀਕ ਆ ਜੀ।
ਹਾਂਜੀ
ਲਓ ਵੀ ਭਰਾਵੋ, ਠੀਕ ਆ, ਇਹ ਜਰਸੀ ਆ, ਸੈਕਿੰਡ ਨੰਬਰ 'ਤੇ ਗੱਲਬਾਤ ਕਰ ਲਿਓ, ਠੀਕ ਆ ਜੀ, ਵੇਰਵਾ ਤੁਸੀਂ ਪਾ ਲਿਓ। ਤੇ ਕੱਦ ਕਾਠ ਹੀ ਸੋਹਣਾ, ਜਿੱਦਾਂ ਨੋਰਮਲ ਆਪਾਂ ਜਰਸੀਆਂ ਦੇਖਦੇ ਹਾਂ ਉਹਦਾ ਕੱਦ ਕਾਠ ਆ ਮੱਝ ਦੇ ਬਿਲਕੁਲ। ਤੁਸੀਂ ਝੋਟੀ ਵੇਖੋ, ਸੋਹਣੇ ਵੱਡੇ ਵੱਡੇ ਕੱਦ ਕਾਠ ਦੇ ਵਿੱਚ ਇਹਦੇ ਬਰਾਬਰ ਖੜੀ, ਠੀਕ ਆ, ਕੱਦ ਕਾਠ ਦੇ ਵਿੱਚ ਸਹੀ ਆ। ਲੈਣ ਦੇਣ ਵੀਰ ਫਿਰ ਗੁਰਪ੍ਰੀਤ ਕਿੰਨਾ ਇਹਦਾ ਵੀਰੇ ਮੁੱਲ?
ਵੀਰ ਮੁੱਲ ਤੇ ਕਰਦੇ 35,000 ਰੁਪਈਆ, 32,000 ਤੇ 100 ਖੰਡ ਛੋੜ ਜੀ।
ਹਾਂਜੀ, 32 ਦੇ ਵਿੱਚੋਂ, ਠੀਕ ਆ।
ਹਾਂਜੀ
ਡਿਮਾਂਡ ਵੈਸੇ 35 ਹੈ, ਡਿਮਾਂਡ 35 ਆ, ਤੇ 32,000 ਦੇ ਵਿੱਚੋਂ ਜਿਹੜਾ ਦੋਸਤੋ ਕੋਈ 100 ਖੰਡ ਹੈ, ਕੋਈ ਰੱਸਾ ਛੜਾਈ ਕਹਿ ਲਓ ਵੀ ਉਹ ਛੋਟ ਛੱਪਾ ਜਿਹੜਾ ਮਾਨ ਤਾਣ ਉਹ ਹੋ ਜਾਊਗਾ, ਠੀਕ ਆ।
ਹਾਂਜੀ, ਡਿਮਾਂਡ ਪਈ।
ਤੇ ਆਹ ਥਣ ਤੇ ਬਿਲਕੁਲ ਹੱਥੀ ਚਵਾਈ ਆ,
ਬਾਕੀ ਠੰਡੀ ਧੀਰੀ, ਜਿਵੇਂ ਮਰਜ਼ੀ, ਕੋਈ ਛੱਡ ਨਹੀਂ, ਨਿਆਣਾ ਬਹਿ ਜੇ,
ਆਹ ਲਓ ਜੀ,
ਬਹਿ ਜਾਓ, ਕੋਈ ਚੱਕਰ ਹੀ।
ਠੀਕ ਆ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ ਦੋਸਤੋ ਵੀ ਬਿਲਕੁਲ ਤਾਜ਼ੀ ਸੂਈ ਆ, ਪੂਰਾ ਗਰਮੀ ਭਰ ਜਿਹੜਾ ਦੋਸਤੋ ਮਿਲ ਪੈਣਾ ਇਹਨੇ, ਇੱਕ ਸਾਲ ਭਰ ਮਿਲਣਾ, ਗਾਂ ਸਿਆਲ ਦਾ ਪੱਖ ਵੀ ਜਿਹੜਾ ਦੋਸਤੋ ਤੁਸੀਂ ਚਵਾਈ ਕਰ ਸਕਦੇ ਇਸ ਵਰਗੀ ਵਹਿੜ ਦੀ। ਤੇ 5-7 ਜਿਹੜੀ 7-5 ਪੈਂਟ ਜੀ, ਆ ਫੈਟ ਚੰਗੀ ਹੁੰਦੀ ਇਹਨਾਂ ਦੀ।
ਹਾਂਜੀ, 7-5 ਫੈਟ।
ਇਸ ਤੋਂ ਬਾਅਦ ਭਾਜੀ ਇੱਕ ਆਪਣੇ ਕੋਲ ਤੀਜੇ ਨੰਬਰ 'ਤੇ ਆ ਗਈ ਹੈ, ਨਿੱਕੀ ਜੀ ਆ, ਤੇ ਰੇਟ ਵੀ ਮੈਨੂੰ ਲੱਗਦਾ ਵੀ ਛੋਟਾ ਜਿਹਾ ਹੋਊਗਾ।
ਇਹ ਹਾਂਜੀ ਨਿੱਕੀ ਜੀ ਵੈੜੇ, ਛੋਟੀ ਜੀ, ਟੋਕਰਾ ਕੁ ਪੱਠੇ ਖਾ ਕੇ ਰੱਜਣ ਵਾਲੀ ਤੇ ਕਿਲੋ ਕੁ ਵੱਟ ਪੈ ਜੀ।
ਲਓ ਵੀ, ਤੇ ਮਤਲਬ ਕਿ ਸੂਆ ਇਹਦਾ ਤਾਜ਼ਾ ਹੀ ਹੈ।
ਹਾਂਜੀ, ਸੁਬਾ ਤਾਜ਼ਾ ਵੀਰ ਜੀ, 20 ਦਿਨ ਸੂਈ ਆ, ਵੱਛਾ ਹੀ ਵੱਛਾ ਮਰ ਗਿਆ।
ਮਗਰ ਬੱਚਾ ਮਰ ਗਿਆ ਜੀ, ਠੀਕ ਆ।
ਹਾਂਜੀ, ਵੱਛਾ ਮਰ ਗਿਆ।
20 ਕੁ ਦਿਨ ਦਾ ਜਿਹੜਾ 20 ਕੁ ਦਿਨ ਹੋਇਆ, ਤੇ ਹਜੇ ਮੈਨੂੰ ਲੱਗਦਾ ਵੀ ਹੈ ਵੀ ਬੱਚੀ ਜੀ ਖੀਰੀ ਦੋਂਦੀ ਹੋਵੇਗੀ, ਖੀਰੀ ਹੋਵੇਗੀ ਹੈਂ ਵੀ ਛੋਟੀ ਜੀ ਵਹਿੜ ਆ ਦੋਸਤੋ, ਵੀ ਖੀਰੀ ਆ।
ਹਾਂਜੀ ਹਾਂਜੀ, ਹਾਂ ਇਹ ਖੀਰੀ ਹੋਣੀ ਮੇਰੇ ਖਿਆਲ। ਹਾਂਜੀ ਹਾਂਜੀ, ਜਵਾਬ ਸੋਹਣਾ ਵਾ, ਬਹੁਤ ਸੁਥਰੀ।
ਤੇ ਮੈਂ ਦਿਖਾਉਣਾ ਤੁਹਾਨੂੰ ਇੱਕ ਵਾਰੀ ਵੀ ਚੰਗੀ ਚੀਜ਼ ਆ, ਠੀਕ ਆ। ਵੀ ਜੇ ਕੋਈ ਬੱਚਾ ਵੀ ਮਤਲਬ ਕਿ ਚੁਆਈ ਕਰਕੇ ਉੱਠ ਸਕਦਾ ਇਹੋ ਜਿਹੇ ਥੱਲੇ, ਵੀ ਕੋਈ ਡਰ ਡੁੱਕਰ ਜਾਣੀ ਵੀ ਛੋਟੀ ਜਿਹੀ ਵਹਿੜ ਆਪਾਂ ਤਾਂ ਕਿਹਾ ਵੀ ਇੱਕ ਤਾਂ ਉਮਰ ਵਿੱਚ ਵੀ ਬਿਲਕੁਲ ਛੋਟੀ ਆ, ਪਰ ਜਿਹੜਾ ਹਵਾਨਾ ਜਾਂ ਲੇਵਟੀ ਕਹਿ ਲਈਏ ਉਹ ਚੰਗੀ ਆ, ਠੀਕ ਆ। ਅੱਗੇ ਦੂਜੇ ਸੂਬੇ ਵਹਿੜ ਜਦੋਂ ਦੋਂਦੀ ਹੋਈ ਗਾਂ ਚੌਕੀ ਹੋਈ ਤੇ ਗਰੋਥ ਵੀ ਕਰਨੀ ਇਹਨੇ ਤੇ ਗਾਂ ਬਣਨਾ ਵੀ ਹੈਗਾ। ਤੇ ਹੁਣ ਫਿਲਹਾਲ ਤੁਸੀਂ ਵੇਖੋਗੇ ਤਾਂ ਮੈਂ ਤੁਹਾਨੂੰ ਦੂਰੀ ਤੋਂ ਦਿਖਾਉਣਾ, ਠੀਕ ਆ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਵੀ। ਆਹ ਵੇਖੋ, ਬੇਲ ਦੀ ਵੀ ਥੋੜ੍ਹੀ ਜਿਹੀ ਸਾਈਜ਼ ਘੱਟ 'ਚ ਆ, ਉਚਾਈ 'ਚ ਵੀ ਚਲੋ ਠੀਕ ਠਾਕ ਆ, ਮੀਡੀਅਮ ਤੁਸੀਂ ਹਾਈਟ ਮੰਨ ਲਿਓ। ਤੇ ਪਰ ਜਿਹੜਾ ਥਣ ਦੇ ਵਾ ਉਹ ਤੁਸੀਂ ਵੇਖੋ, ਆਹ ਵੇਖੋ, ਆਹ ਕਰੋ ਚੈੱਕ ਜੀ।
ਠੀਕ ਹੈ ਜੀ। ਤੇ ਭਾਜੀ ਦੁੱਧ ਕਿੰਨਾ ਚਵਾ ਰਹੀ ਹੈ ਜੀ?
ਦੁੱਧ ਵੀਰ ਜੀ 8 ਕਿਲੋ ਇਸ ਟਾਈਮ ਦੁੱਧ ਆ।
8 ਕਿਲੋ।
ਹਾਂਜੀ ਹਾਂਜੀ।
ਠੀਕ ਆ, ਦੋ ਡੰਗਾਂ ਦਾ ਜਿਹੜਾ ਦੋਸਤੋ ਦੋਨੋਂ ਟਾਈਮਾਂ ਦਾ 8 ਕਿਲੋ ਆ।
ਦੁੱਧ ਵਾਧੂ 10 ਤੇ ਕਰ ਸਕਦੀ ਵੱਛੀ, ਬਰੀਡ ਵਾਲੀ ਆ। ਹਾਂਜੀ।
ਆਹ ਵੇਖੋ ਜੀ, ਆਹ ਮੂੰਹ ਮੱਥਾ, ਫੇਸ ਕੁਆਲਿਟੀ, ਠੀਕ ਹੈ।
ਇਹ ਪੱਠੇ ਪੁੱਠੇ ਹੋ ਗਏ ਨਾ।
ਇਹ ਬਣੀ ਬੁਣੀ ਫਿਰ ਬਿਲਕੁਲ ਹੌਲੀ ਜੀ ਹੈ ਨਾ ਜੀ।
ਹਾਂਜੀ, ਹੌਲੀ ਜੀ ਬੱਚਾ ਜ਼ਿਆਦਾ ਹੀ ਮਾੜਾ ਹੀ ਇਹਦਾ।
ਹਾਂ ਹਾਂ, ਕਿਉਂਕਿ ਆਪ ਥੋੜ੍ਹੀ ਜਿਹੀ ਹੈਗੀ ਨਾ ਮੀਡੀਅਮ ਹਾਈਟ ਦੇ ਵਿੱਚ, ਤੇ ਉਸ ਹਿਸਾਬ ਨਾਲ ਬਾਕੀ ਲੇਵਟੀ ਚੰਗੀ ਆ। ਤੇ 8 ਕਿਲੋ ਬਿਲਕੁਲ ਜਿਹੜਾ ਦੁੱਧ ਆ ਜਿਹੜਾ ਦੋਸਤੋ ਤੁਸੀਂ ਕਿਸੇ ਵੀਰ ਨੇ ਚਵਾਈ ਕਰਨੀ ਆ।
ਵਧੀਆ ਘਰ ਲਈ ਟਾਈਮ ਪਾਸ ਵਧੀਆ ਹੁੰਦਾ।
ਨਹੀਂ ਨਹੀਂ ਚੰਗਾ ਜੀ, ਆ ਕਰੋ ਚੈੱਕ। ਠੀਕ ਆ। ਅੱਛਾ ਭਾਜੀ, ਫਿਰ ਇਹਦਾ ਕੀ ਲੈਣ ਦੇਣ ਰੱਖ ਲਿਆ?
ਇਹਦਾ ਵੀਰ ਜੀ ਮੁੱਲ ਤੇ 22,000 ਰੁਪਈਆ, 20,000 ਚ ਮਾਨਤਾਨ ਕਰ ਦਾਂਗੇ ਥੋੜਾ ਬਹੁਤ।
ਹਾਂਜੀ, 20 ਦੇ ਵਿੱਚੋਂ।
ਹਾਂਜੀ।
ਠੀਕ ਆ, 20 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਹੈ ਬਿਲਕੁਲ ਤਾਜ਼ੀ ਸੂਈ ਹੈ, ਠੀਕ ਆ, ਇੰਨਾ ਵੀ ਬੱਚਾ ਨਹੀਂ ਹੈਗਾ ਇਹਦਾ, 20 ਦਿਨਾਂ ਦੀ ਸੂਈ ਹੈ, ਠੀਕ ਆ।
ਤਾਜੀ ਤਾਜੀ 20 ਦਿਨਾਂ ਦੀ ਸੂਈ।
ਤੇ 20 ਦਿਨ ਜਿਹੜੇ ਦੋਸਤੋ ਬਿਲਕੁਲ।
ਅਜੇ ਨਾ ਵੀ ਕੱਲ ਵੀ ਇਹਨੇ ਮੈਣਾ ਮਾਰਿਆ ਸਗੋਂ।
ਹਾਂਜੀ,
ਹਾਂਜੀ, ਅੱਜ ਹੀ ਮਾਰਿਆ ਸਗੋਂ ਮੈਣਾ।
ਠੀਕ ਆ, ਠੀਕ ਆ। ਆਹ ਦੇਖੋ ਜੀ, ਠੀਕ ਆ। ਤੇ 20,000 ਦੇ ਵਿੱਚ ਤੁਸੀਂ ਜਿਹੜੀ ਦੋਸਤੋ ਬਿਲਕੁਲ ਤਾਜ਼ੀ ਵੱਛੀ ਜਿਹੜੀ ਇਹ ਲੈ ਕੇ ਜਾ ਸਕਦੇ ਹੋ, ਠੀਕ ਆ। ਤੇ ਇਸ ਤੋਂ ਬਾਅਦ ਅੱਗੇ ਇੱਕ ਚੌਥੇ ਨੰਬਰ 'ਤੇ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾਉਣੀ ਆ, ਸਾਹੀਵਾਲ ਪੱਖ ਆ ਗਿਆ ਜੀ, ਠੀਕ ਆ।
ਹਾਂਜੀ, ਇਹ ਸਾਹੀਵਾਲ ਪੱਖ ਜੀ।
ਤੇ ਇਹ ਵੀ ਸੂਈ ਤਾਜ਼ੀ ਹੈ ਜੀ।
ਹਾਂਜੀ, ਇਹ ਦੂਜਾ ਸੂਆ ਸੂਈ ਹੈ, ਇਹਦਾ ਹੈ ਵੱਛਾ ਜੀ ਕਾਲਾ।
ਆ ਦੂਜਾ ਕਾਲਾ ਵੱਛਾ ਮਗਰ ਤੁਹਾਨੂੰ ਦਿਖਾਉਣੇ ਆ ਜੀ, ਦੂਜਾ ਸੂਆ।
ਹਾਂਜੀ।
ਆਹ ਦੇਖੋ, ਆਹ ਮੇਲ ਕਾਫ ਆ, ਠੀਕ ਆ, ਨਾੜੂ ਬੱਚੇ ਦੇ ਨਾਲ ਹੀ ਹੈ। ਕਿੰਨੇ ਕੁ ਦਿਨ ਦਾ ਸਮਾਂ ਜੀ?
ਇਹਨੂੰ ਹੋਈ ਗਿਆ ਵੀ 12-13 ਦਿਨ। ਹਾਂਜੀ
12-13 ਕੁ ਦਿਨ, ਠੀਕ ਆ। ਆਹ ਦੇਖੋ, ਠੀਕ ਆ। ਤੇ ਹੁਣ ਹਾਜ਼ਰ ਕਿੰਨਾ ਦੁੱਧ
ਹਾਂ, ਇਹ ਵੀਰ ਪੱਕਾ ਦੁੱਧ 9 ਕਿਲੋ ਆ, ਇਹ ਨਹੀਂ ਆਪਾਂ 11 12 ਨਹੀਂ ਦੱਸਣਾ ਜਿੰਨਾ ਹਾਜ਼ਰ।
ਜਿਹੜਾ ਆਪਾਂ ਚਵਾ ਦਾਂਗੇ ਜੀ?
ਹਾਂ, ਜਵਾ ਦਾ।
ਠੀਕ ਆ ਵੀਰ ਜੀ। ਸੂਆ ਦੂਜਾ ਦੋਸਤੋ, ਤੇ ਦੁੱਧ ਜਿਹੜਾ 12 ਕੁ ਦੱਸਤਾ ਨਾ ਜੀ?
ਹਾਂਜੀ।
12 9 ਕਿਲੋ ਆ ਜੀ, ਠੀਕ, ਸੌਰੀ 9 ਕਿਲੋ ਜਿਹੜਾ ਦੋਸਤੋ ਦੁੱਧ ਬਿਲਕੁਲ ਹਾਜ਼ਰ ਆ, ਠੀਕ ਆ ਵੀ ਵਾਜੂਗੀ ਬਿਲਕੁਲ।
ਨਹੀਂ, 9 ਕਿਲੋ ਪੱਕਾ ਦੁੱਧ ਆ। ਹਾਂਜੀ, 9 ਕਿਲੋ ਵਾਜੂਗੀ ਇਹਨੇ ਦੁੱਧ, ਵਾਜੂ, ਪੱਠੇ ਨਹੀਂ ਨਾ ਹੈਗੇ।
ਬਾਕੀ ਆਹ ਥਣ ਥੂਣ ਵੀ ਚਾਰ ਥਣ ਵੀ ਵਿੱਥ ਵਿਰਲ ਤੁਸੀਂ ਆਹ ਦੇਖ ਸਕਦੇ ਹੋ, ਠੀਕ ਆ। ਤੇ ਬਿਲਕੁਲ ਲੰਬਾਈ ਦੇ ਵਿੱਚ ਹੱਥੀਂ ਚਵਾਈ ਵਾਲਾ ਥਣ, ਤੇ ਲੰਬੇ ਧੁੰਨ ਦੇ ਵਿੱਚ ਆ ਸਾਹੀਵਾਲ ਪੱਖ, ਠੀਕ ਆ, ਸਾਹੀਵਾਲ ਵਹਿੜ। ਤੇ ਕੱਦ ਜਿਹੜਾ ਦੋਸਤੋ ਸਮੱਧਰ ਆ, ਠੀਕ ਆ, ਮੀਡੀਅਮ ਹਾਈਟ ਆ, ਮੀਡੀਅਮ ਤੋਂ ਵੀ ਥੱਲੇ ਤੁਸੀਂ ਥੋੜ੍ਹੀ ਮਾਈਨਸ ਕਰ ਸਕਦੇ ਹੋ ਵੀ ਸਮੱਧਰ ਜਿਹਾ ਕੱਦ ਆ। ਤੇ ਦੁੱਧ ਜਿਹੜਾ ਕੋਈ ਨਾਰਮਲੀ ਗੱਲ ਕਰੀਏ ਵੀ 11 12 12 13 ਲੀਟਰ ਦੁੱਧ 11 ਲੀਟਰ ਤੱਕ ਵੀ ਦੇ ਸਕਦੀ ਹੈ, ਕਿਉਂ ਬਾਈ ਜੀ?
ਹਾਂਜੀ ਹਾਂਜੀ, ਦੇ ਸਕਦੀ, ਦੇ ਸਕਦੀ।
ਕਿਉਂਕਿ ਅੱਜ ਜੇਕਰ ਤੁਸੀਂ ਕਹਿੰਦੇ ਹੋ ਵੀ ਆਪਣਾ 12 12ਵੇਂ ਕੁ ਦਿਨ ਦੇ ਵਿੱਚ।
ਬਾਕੀ ਗਰਮੀ ਵਾਲੀ ਕੋਈ ਦਿੱਕਤ ਨਹੀਂ ਇਹਨੂੰ। ਹਾਂਜੀ, ਦੇ ਦੂਗੀ ਦੁੱਧ।
ਬਿਲਕੁਲ। ਤੇ ਦਿਖਾਈਏ ਵੀ ਜੀ। ਬਾਕੀ ਦੁੱਧ ਵੀ ਜਿਹੜਾ ਦੋਸਤੋ ਮੱਝਾਂ ਦੇ ਵਿੱਚ ਆਪਾਂ ਤਾਂ ਕਹਿ ਦਿੰਦੇ ਆ ਵੀ ਫੈਟ ਫੁੱਟ ਚੰਗੀ ਹੁੰਦੀ ਆ। ਤੇ ਆਹ ਕਰੋ ਚੈੱਕ, ਆਹ ਦੇਖੋ ਜੀ, ਰੇਟ ਵੀ ਦੋਸਤੋ ਸਾਰੀਆਂ ਵਹਿੜਾਂ ਦੇ ਬਿਲਕੁਲ ਜਾਇਜ਼ ਆ, ਤਾਜ਼ੀਆਂ ਸੂਈਆਂ ਨੇ, ਠੀਕ ਆ। ਤੋਕੜਾਂ ਦੇ ਭਾਅ ਦੇ ਵਿੱਚ ਆ, ਪਰ ਜਿਹੜੀਆਂ ਵਹਿੜਾਂ ਦੋਸਤੋ ਇਹ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਤੁਹਾਨੂੰ ਮਿਲਣਗੀਆਂ ਤੇ ਰੇਟ ਭਾਅ ਪੜਦਾ ਬਿਲਕੁਲ ਜੈਨੂਅਨ ਤੇ ਜਾਇਜ਼ ਆ, ਠੀਕ ਆ। ਤੇ ਥਣ ਥੁਣ ਤਾਂ ਬਹੁਤ ਵਧੀਆ ਚੰਗਾ। ਬਾਕੀ ਆਹ ਦੇਖੋ। ਅੱਛਾ, ਤੇ ਭਾਜੀ ਗੁਰਪ੍ਰੀਤ ਕਿੰਨਾ ਕੁ ਮੁੱਲ ਇਹਦਾ ਫਿਰ?
ਇਹਦਾ ਮੁੱਲ ਵੀਰ ਜੀ 28,000 ਰੁਪਈਆ, 25,000 ਤੋਂ 100 ਖੰਡ ਛੋਟ ਹੋ ਜੀ। ਹਾਂਜੀ, 25 ਤੋਂ।
25,000 ਦੇ ਵਿੱਚੋਂ, ਠੀਕ ਆ, ਮੁੱਲ 28,000 ਆ, ਠੀਕ ਆ, ਬਿਲਕੁਲ।
ਹਾਂਜੀ ਹਾਂਜੀ, ਮੁੱਲ ਬਿਲਕੁਲ ਜਾਇਜ਼ ਮੁੱਲ ਹੈ ਜਿਹੜਾ ਇਹ ਨਹੀਂ ਵੀ ਆਪਾਂ ਇਹਦਾ 35 ਮੰਗੀ ਜਾਈਏ, 40 ਮੰਗੀ ਜਾਈਏ।
ਵੀ ਜੈਨੂਅਨ ਜਿਹੜਾ ਦੋਸਤੋ ਮੁੱਲ ਆ ਬਿਲਕੁਲ ਜਾਇਜ਼ ਆ। ਇਸ ਤੋਂ ਬਾਅਦ ਅਗਲੀ ਇਹ ਵੈੜ ਜੀ
ਇਹ ਵੀਰ ਵੈੜ ਸੂਈ ਹੈ ਕੋਈ 2-2.5 ਮਹੀਨਿਆਂ ਦੀ।
2-2.5 ਮਹੀਨਿਆਂ ਦੀ, ਹਾਂ, ਬਿਨ ਬੱਚੇ ਤੋਂ ਆ,
ਹਾਂਜੀ, ਬੱਚਾ ਨਹੀਂ ਇਹਦਾ ਹੈਗਾ। ਹਾਂਜੀ, ਦੁੱਧ 9 ਕਿਲੋ ਦਾ ਹੈਗਾ। ਹਾਂਜੀ, ਸੂਆ ਦੂਜੇ।
9-10 ਕਿਲੋ ਆ। ਸੂਆ ਦੂਜਾ ਨਹੀਂ ਆ ਜੀ? ਦੂਜੇ ਸੂਏ, ਠੀਕ ਆ। ਤੇ 2.5 ਮਹੀਨਿਆਂ ਦੀ ਕੋਈ ਵੀਰ ਮੰਨ ਲੇ, ਠੀਕ ਆ। ਤੇ
ਚਵਾ ਬਹੁਤ ਸੋਹਣਾ, ਠੰਡੀ, ਕੋਈ ਵੰਗੇ ਦੀ ਲੋੜ ਨਹੀਂ, ਭਾਵੇਂ ਇਤਨਾ ਬਹਿ ਜਾਓ ਥੱਲੇ।
ਠੀਕ ਆ ਜੀ। ਆ ਜੀ,
ਹਾਂਜੀ, ਜਿਤਨਾ ਮਰਜ਼ੀ ਕੋਈ ਬਹਿ ਜੇ ਗੱਲ।
ਆਹ ਦੇਖੋ, ਲਓ ਵੀ, ਠੀਕ ਆ। ਬਿਲਕੁਲ 9 ਕਿਲੋ ਜਿਹੜਾ ਦੋਸਤੋ ਦੁੱਧ ਇਹਦੇ ਕੋਲ ਹੈਗਾ ਤੇ 2.5 ਮਹੀਨਿਆਂ ਦੀ ਸੂਈ ਆ, ਠੀਕ ਆ। ਤੇ ਵੈੜ ਕੱਦ ਕਾਠੀ ਦੀ, ਵੇਲ ਬੂਲ ਦੀ ਲੰਬਾਈ ਵੇਖੋਗੇ ਤੁਸੀਂ ਪੂਰੀ, ਤੇ ਲੰਬਾਈ ਵੀ ਪੂਰੀ ਆ ਤੇ ਕੱਦ ਕਾਠ ਵੀ ਚੰਗਾ, ਠੀਕ ਆ। ਆਹ ਕਰੋ ਚੈੱਕ। ਪਹਾੜੇ ਭੂੜੇ ਤੇ ਮਿਲਦੀ ਇਸੇ ਤਰ੍ਹਾਂ ਹੀ ਜੀ, ਇਸ ਤਰ੍ਹਾਂ ਬਸ।
ਨਾ ਨਾ ਵੀਰ ਜੀ, ਉਤਰਾ ਹੀ ਵੰਗਾ ਵੀ ਨਹੀਂ, ਉਤਰਾ ਬਹਿ ਜਾਣਾ।
ਅੱਛਾ ਜੀ, ਠੀਕ ਆ।
ਹਾਂਜੀ, ਪਹਾੜਾ ਨਹੀਂ ਕਦੀ ਪਾਇਆ ਡੰਗਰ।
ਆਹ ਲਓ ਵੀ ਭਰਾਵੋ, ਠੀਕ ਆ। ਬਿਲਕੁਲ ਥਾਪੀ ਤੇ ਜਿਹੜਾ ਦੋਸਤੋ ਚਵਾ ਤੁਸੀਂ ਕਰ ਸਕਦੇ ਹੋ ਇਸ ਵੈੜ ਦਾ, ਠੀਕ ਆ। ਇਹਦਾ ਵੀਰੇ ਮੁੱਲ ਫਿਰ?
ਮੁੱਲ ਵੀਰ ਜੀ, ਜੇ ਤੇ ਬੱਚਾ ਹੁੰਦਾ, ਤਾਜ਼ੀ ਹੁੰਦੀ, ਫਿਰ ਤਾਂ ਮੁੱਲ ਕਰਦੇ 42,000, 40-42,000 ਰੁਪਈਆ। ਹੁਣ 25,000 ਰੁਪਈਆ ਮੁੱਲ ਹੈ।
25,000, ਠੀਕ ਆ।
ਹਾਂਜੀ ਹਾਂਜੀ, 20,000 ਦੀ ਦੇ ਦਾਂਗੇ।
ਤੇ ਐਗਜ਼ੈਕਟ ਜਿਹੜੀ ਸੂਈ ਬਲਕਿ 2.5 ਕੁ ਮਹੀਨੇ ਹੋ ਗਏ, 2.5 ਕੁ ਮਹੀਨੇ ਹੋ ਗਏ, ਠੀਕ ਆ।
2.5 ਕੁ ਮਹੀਨੇ ਹੋ ਗਏ।
ਇਹ ਵੀ ਜਿਹੜੀ ਦੋਸਤੋ 25,000 ਦੇ ਵਿੱਚ ਆ ਤੇ 9 ਕਿਲੋ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਹੋਰ ਵੈੜ ਆ, ਠੀਕ ਆ, ਉਹ ਵੀ ਆਪਾਂ ਦਿਖਾ ਦਿੰਦੇ ਆ। ਇਹ ਵੀ ਪਹਿਲਣੀ ਆ ਜੀ,
ਹਾਂਜੀ, ਇਹ ਪਹਿਲੇ ਸੂਏ ਚੌਕੀ ਦੰਦੋ।
ਮੂੰਹ ਚਾਰ ਦੰਦ ਦਾ, ਬੱਚਾ ਇਹਦੇ ਥੱਲੇ ਜੀ, ਵੱਛਾ ਹੈ, ਤਾਜ਼ੀ ਸੂਈ ਹੈ ਨਾ।
ਹਾਂਜੀ ਹਾਂਜੀ, ਇਹਦਾ ਉਹ ਬੱਚਾ ਜੀ। ਹਾਂਜੀ, 15-20 ਦਿਨ ਹੋ ਗਏ ਸੀ। ਹਾਂਜੀ
ਆਹ ਦੇਖੋ ਜੀ, ਆਹ ਡੱਬਾ ਬੱਚਾ ਜੀ, ਠੀਕ ਆ। ਇਹ ਬੱਚਾ ਹੀ ਹੈ ਨਾ ਥੱਲੇ, ਠੀਕ ਆ।
ਹਾਂਜੀ, ਬੱਚਾ।
ਮੇਲ ਕਾਫ ਆ, ਠੀਕ ਆ। ਆਹ ਦੇਖ ਸਕਦੇ ਹੋ, 15 ਕੁ ਦਿਨ ਦਾ ਸਮਾਂ ਹੋ ਗਿਆ, 15-17 ਦਿਨ ਮੰਨ ਲਓ, ਠੀਕ ਆ।
ਬਾਕੀ ਨਹੀਂ, ਚਾਰ ਦੰਦ ਜੀ।
ਮੂੰਹ ਦੋ ਦੰਦ ਦੱਸਿਆ ਜੀ? ਚੌਕੀ ਆ ਮੂੰਹ ਹੈ।
ਹਾਂਜੀ, ਬਾਕੀ ਠੰਡੀ ਧੀਰੀ, ਕੋਈ ਵੰਗੇ ਦੀ ਲੋੜ ਨਹੀਂ, ਜਿੱਦਾਂ ਮਰਜ਼ੀ ਚਲੋ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਦੁੱਧ ਹੁਣ ਕਿੰਨਾ ਕੁ ਇਹਦੇ ਕੋਲ ਜੀ?
ਹੁਣ ਤੋਂ 11 ਲੀਟਰ ਹੈ।
11 ਲੀਟਰ।
ਹਾਂਜੀ।
ਠੀਕ ਹੈ, ਚੰਗੀ ਚਵਾਈ ਹੈ।
ਹਾਂ, ਚਵਾਈ ਚੰਗੀ, ਥਣ ਪਸਮ ਕੇ ਕਰ ਦਿੰਦੀ ਆ। ਇਸ ਤਰ੍ਹਾਂ ਵੇਖਣ ਨੂੰ ਥੋੜਾ ਜ਼ਿਆਦਾ ਜਾਂ ਪਸਮ ਚਵਾਈ ਚ ਆਉਂਦੀ ਨਾ।
ਆ ਵੇਸ ਕੋ ਵੇਖਣ ਲੱਗਦਾ ਵੀ ਜਿਵੇਂ ਥਣ ਛੋਟਾ, ਪਸਮਨ ਤੋਂ ਬਾਅਦ ਕੱਢ ਆਉਂਦੀ ਹੈ।
ਹਾਂਜੀ, ਨਹੀਂ ਨਹੀਂ, ਉਦੋਂ ਕਰ ਜਾਂਦੀ। ਹਾਂਜੀ ਹਾਂਜੀ, ਕਰ ਜਾਂਦੀ। ਖੋਲ ਕੇ ਵਿਖਾ, ਖੋਲ ਕੇ ਵਿਖਾ।
ਆਹ ਦੇਖੋ ਜੀ, ਆ ਜੀ, ਆਹ ਫੇਸ ਕੁਆਲਿਟੀ ਵੇਖੋ। ਮੂੰਹ ਚਾਰ ਦੰਦ ਦਾ ਦੋਸਤੋ ਤੇ ਕੱਦ ਤੁਸੀਂ ਵੇਖ ਸਕਦੇ ਹੋ, ਵੱਛੀ ਬਿਲਕੁਲ ਨਵੀਂ ਆ, ਪਹਿਲਾ ਸੂਆ ਸੂਈ। ਤੇ ਆਹ ਥਣ ਦੀ ਬਾਜੀ। ਠੀਕ ਹੈ, ਬਾਕੀ ਹੈ ਠੰਡੀ ਸੀਲ ਸਲਾਗਾ ਜੀ।
ਬਹੁਤ ਠੰਡੀ, ਇਹਦੇ ਲੱਤ ਨਹੀਂ ਪੁੱਟਣੀ ਜਿੱਥੇ ਵੀ।
ਵਾਹ ਜੀ ਵਾਹ। ਅੱਛਾ ਭਾਜੀ ਗੁਰਪ੍ਰੀਤ, ਇਹ ਲੈਣ ਦੇਣ ਦਾ ਕੀ ਹਾਂ ਨਾ ਕੀ ਹੈ?
ਇਹਦਾ ਮੁੱਲ ਵੀਰ ਜੀ 35 ਕਰਦੇ ਆ, 32,000 ਦੀ ਦੇ ਦਿੱਤੀ।
ਹਾਂਜੀ, 32 ਦੀ।
ਹਾਂਜੀ।
ਠੀਕ ਆ, ਤੇ ਜਾਇਜ਼ ਰੇਟ ਆ ਦੋਸਤੋ, ਮੈਂ ਪਹਿਲਾਂ ਹੀ ਕਹਿਤਾ ਸੀਗਾ ਵੀ ਜਾਇਜ਼ ਰੇਟ ਆ।
ਬਾਕੀ ਮਾਨ ਹਰ ਇੱਕ ਵੀਰ ਭਰਾ ਦਾ ਪੂਰਾ ਹੋਊਗਾ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਨਹੀਂ ਬਿਲਕੁਲ ਜੀ, ਠੀਕ ਆ।
ਹਾਂਜੀ ਹਾਂਜੀ
ਬਾਕੀ ਵੀਰ ਗੁਰਪ੍ਰੀਤ, ਕੋਈ ਜਿੱਥੇ ਕੋਈ 100 200 ਜਾਂ ਕੋਈ 300 ਵੀ ਛੋਟ ਕਹਿੰਦਾ, ਜ਼ਰੂਰ ਕਰ ਦਿਓ ਮਾਣ ਤਾਣ, ਠੀਕ ਆ, ਵੀ ਥੋੜ੍ਹੀ ਬਹੁਤੀ ਗੁੰਜਾਇਸ਼ ਕਰਕੇ ਨਾ ਰਵੇ ਕੰਮ।
ਹਾਂਜੀ ਹਾਂਜੀ ਹਾਂਜੀ, ਕਰ ਦਾਂਗੇ ਜੀ, ਕਰ ਦਾਂਗੇ ਵੀਰ, ਕਰ ਦਾਂਗੇ ਆਪਾਂ ਵੀਡੀਓ। ਹਾਂਜੀ, ਵੀਡੀਓ ਵੀ ਪਹਿਲੀ ਪਾਈ।
ਬਿਲਕੁਲ, ਤੇ ਰੇਟ ਭਾਅ ਪੜਤਾ ਵੀ ਜਾਇਜ਼ ਆ।
ਹਾਂਜੀ, ਕੋਈ ਚੱਕਰ ਨਹੀਂ। ਹਾਂ,
ਪਹਿਲੀ ਵੀਡੀਓ ਵੀਰ ਗੁਰਪ੍ਰੀਤ ਦੀ ਆ ਦੋਸਤੋ ਪਿੰਡ ਲੋਹਕੇ ਤੋਂ, ਤੇ ਭਾਅ ਪੜਤਾ ਜਾਇਜ਼ ਆ, ਬਿਲਕੁਲ ਤੁਹਾਨੂੰ ਚੰਗਾ ਲੱਗੂਗਾ। ਬਾਕੀ ਇੱਥੇ ਆ ਕੇ ਆਪਦੀ ਅੱਖੀਂ ਜ਼ਰੂਰ ਦੇਖ ਲਿਓ, ਜਿੰਨੀ ਚੀਜ਼ ਦੱਸੀ ਗਈ ਆ, ਜਿੰਨੀ ਵਿਖਾਈ ਗਈ ਆ, ਬਿਲਕੁਲ ਓਡੀ ਆ ਚੀਜ਼। ਠੀਕ ਆ,
ਸੱਚਾਈ ਉਹ ਰੋਜ਼ ਮਾਲ ਵੇਚੀਦਾ ਵੀਰ ਜੀ, ਕੋਈ ਗੱਲ ਨਹੀਂ, ਲਾਗੇ ਬੰਨੇ ਸਾਰੇ ਪਿੰਡਾਂ 'ਚ ਜਾਂਦੇ।
ਬਿਲਕੁਲ ਜੀ ਬਿਲਕੁਲ। ਤੇ ਆਹ ਪਸ਼ੂ ਆ ਜੋ ਦੋਸਤੋ ਵੀਰ ਗੁਰਪ੍ਰੀਤ ਦੇ ਕੋਲ ਘੱਟੋ ਘੱਟ ਵੀ 6 ਨਗ ਸੀਗੇ, 5 ਵਹਿੜਾਂ ਤੇ ਇੱਕ ਝੋਟੀ ਤੁਹਾਨੂੰ ਆਪਾਂ ਪਹਿਲੇ ਨੰਬਰ 'ਤੇ ਦਿਖਾਤੀ ਸੀ। ਠੀਕ ਆ, ਤੁਹਾਡਾ ਇਲਾਕਾ ਤੁਹਾਡੀ ਕਿਸਮਤ ਆ ਵੀ ਜੇਕਰ ਦੋਸਤੋ ਨਿਕਲ ਆਉਂਦੀ ਆ, ਕੋਈ 15-18 ਦਿਨਾਂ ਬਾਅਦ ਚੈੱਕ ਹੋ ਜਾਣੀ ਆ, ਨਿਕਲ ਆਉਂਦੀ ਆ ਤੁਹਾਡਾ ਇਲਾਕਾ। ਠੀਕ ਆ, ਬਾਕੀ ਹੁਣ ਦੁੱਧ ਮੌਜੂਦਾ 6-7 ਦਰਮਿਆਨ ਜਿਹੜਾ ਬਿਲਕੁਲ ਇਹਦੇ ਕੋਲ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ। ਨੰਬਰ ਵੀਰ ਗੁਰਪ੍ਰੀਤ ਆਪਣੇ ਦਿਓ ਜੀ।
ਹਾਂਜੀ, 95 925 ਜੀ 76010।
ਹਾਂਜੀ, ਠੀਕ ਆ। ਇਹ ਨੰਬਰਾਂ 'ਤੇ ਦੋਸਤੋ ਤੁਸੀਂ ਕਾਲ ਕਰਕੇ ਵੀਰ ਦੇ ਨਾਲ ਗੱਲਬਾਤ ਕਰ ਸਕਦੇ ਹੋ, ਨਗ ਜਿੰਨੇ ਦਿਖਾਏ ਗਏ ਆ ਤਸੱਲੀ ਕਰ ਸਕਦੇ ਹੋ, ਵੈਰੀਫਾਈ ਕਰ ਸਕਦੇ ਹੋ, ਨਰਕ ਪਰਖ ਜਿਹੜੀ ਕਰਕੇ ਫਿਰ ਖਰੀਦਿਓ। ਠੀਕ ਹੈ ਜੀ, ਖਰੀਦ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।